ਦਸ ਲੱਖ ਵਾਲੇ ਕਾਰਡ ਦੀ ਸਲਿੱਪ ਤੁਹਾਨੂੰ ਇਸ ਤਰੀਕੇ ਦੀ ਦੇਖਣ ਨੂੰ ਮਿਲੂਗੀ। ਫੋਨ ਦੀ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਸਭ ਤੋਂ ਉੱਪਰ ਭਗਵੰਤ ਮਾਨ ਸਾਹਿਬ ਦੀ ਫੋਟੋ ਲੱਗੀ ਹੋਊਗੀ ਤੇ ਉੱਥੇ ਥੱਲੇ ਲਿਖਿਆ ਹੋਊਗਾ ਹੈਲਥ ਕਾਰਡ, ਤੇ ਇੱਥੇ ਤੁਹਾਡੀ ਡੇਟ ਲਿਖੀ ਹੋਊਗੀ ਤੇ ਤੁਹਾਡਾ ਨਾਮ ਲਿਖਿਆ ਹੋਊਗਾ ਵੀ ਕਿਹਦੇ ਨਾਮ ਤੇ ਇਹ ਸਲਿੱਪ ਕੱਟੀ ਗਈ ਹੈ। ਤੇ ਉਸ ਤੋਂ ਬਾਅਦ ਤੁਹਾਡਾ ਵੋਟਰ ਕਾਰਡ, ਆਧਾਰ ਕਾਰਡ ਤੇ ਤੁਹਾਡਾ ਐਡਰੈਸ ਦਿੱਤਾ ਹੋਊਗਾ, ਤੁਹਾਡਾ ਮੋਬਾਈਲ ਨੰਬਰ, ਉਹ ਆਪਸ਼ਨਲ ਹੈ। ਇਸ ਤਰੀਕੇ ਦੀ ਤੁਹਾਡੀ ਪਰਚੀ ਹੋਊਗੀ। ਜਿਹੜੀ ਵਲੰਟੀਅਰ ਵੀਰ ਨੇ ਉਹ ਤੁਹਾਨੂੰ ਖੁਦ ਜ਼ਿਲ੍ਹੇ ਵਾਈਜ਼, ਤਹਿਸੀਲ ਵਾਈਜ਼, ਜਿਹੜੇ ਉੱਥੋਂ ਦੇ ਬਲਾਕ ਪਿੰਡ ਪੈਂਦੇ ਆ ਉਸ ਵਾਈਜ਼ ਤੁਹਾਡੇ ਕੋਲ ਸਲਿੱਪਾਂ ਆਉਣ ਲੱਗ ਜਾਣਗੀਆਂ ਅਤੇ ਕੈਂਪ ਲੱਗ ਰਹੇ ਹਨ ਤੇ ਤੁਹਾਡੇ ਕਾਰਡ ਉੱਥੇ ਜਾ ਕੇ ਬਣਨ ਲੱਗ ਜਾਣਗੇ। ਕਿਹੜੇ ਇਹਦੇ ਵਿੱਚ ਪ੍ਰਾਈਵੇਟ ਹਸਪੀਟਲ ਆਉਣਗੇ, ਉਹ ਵੀ ਤੁਸੀਂ ਫੋਨ ਦੀ ਸਕਰੀਨ ਤੇ ਦੇਖ ਸਕਦੇ ਹੋ। ਸਭ ਤੋਂ ਪਹਿਲਾਂ ਤੁਸੀਂ ਜਾਣਾ ਹੈ ਜੀ ਪੰਜਾਬ ਸਰਕਾਰ ਦੀ ਅਫੀਸ਼ੀਅਲ ਵੈਬਸਾਈਟ ਤੇ, ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ, ਤੁਸੀਂ ਇਹੀ ਸਰਚ ਕਰਕੇ ਭਰਨੀ ਹੈ। ਪਹਿਲਾਂ ਸਭ ਤੋਂ ਪਹਿਲਾਂ ਤੁਸੀਂ ਸਿਲੈਕਟ ਕਰਨਾ ਹੈ, ਗੌਰਮੈਂਟ ਹਸਪੀਟਲ ਦੇਖਣਾ ਹੈ ਤੁਸੀਂ ਆਪਦੇ ਇਲਾਜ ਲਈ ਜਾਂ ਪ੍ਰਾਈਵੇਟ। ਉਸ ਤੋਂ ਦੂਜੇ ਕਾਲਮ 'ਚ ਤੁਸੀਂ ਆਪਦਾ ਏਰੀਆ ਸਿਲੈਕਟ ਕਰਨਾ, ਜਿਵੇਂ ਪਟਿਆਲਾ ਹੈ ਜਾਂ ਸੰਗਰੂਰ ਹੈ, ਬਠਿੰਡਾ ਹੈ, ਜੋ ਵੀ ਹੈ। ਕਿਹੜੀ ਤੁਹਾਨੂੰ ਬਿਮਾਰੀ ਹੈ, ਤੁਸੀਂ ਉਹ ਸਿਲੈਕਟ ਕਰਨੀ ਹੈ। ਆਪਾਂ ਪਟਿਆਲਾ ਸਿਲੈਕਟ ਕੀਤਾ। ਉਸ ਤੋਂ ਬਾਅਦ ਤੁਸੀਂ ਇੱਥੇ ਸਰਚ ਕਰਨਾ ਹੈ। ਦੇਖੋ, ਪਟਿਆਲੇ ਦੇ ਜਿੰਨੇ ਵੀ ਪ੍ਰਾਈਵੇਟ ਹਸਪੀਟਲ ਨੇ ਉਹ ਸਾਰੇ ਨਿਕਲ ਆਏ। ਇਸ ਤੋਂ ਬਾਅਦ ਤੁਸੀਂ ਸਿਰਫ ਆਪਦਾ ਜਿਹੜਾ ਏਰੀਆ ਉਹ ਚੇਂਜ ਕਰਕੇ ਦੇਖਣਾ। ਸੰਗਰੂਰ ਦੇਖ ਲਓ, ਸੰਗਰੂਰ 'ਚ ਜਿੰਨੇ ਵੀ ਪ੍ਰਾਈਵੇਟ ਹਸਪੀਟਲ ਨੇ ਉਹ ਆ ਜਾਣਗੇ, ਉਹਨਾਂ ਦੇ ਨਾਂ ਤੁਸੀਂ ਪੜ੍ਹ ਸਕਦੇ ਹੋ, ਤੁਹਾਨੂੰ ਕਿਹੜਾ ਨੇੜੇ ਆ ਤੁਸੀਂ ਉੱਥੇ ਜਾ ਸਕਦੇ ਹੋ। ਫਿਰ ਤੁਸੀਂ ਬਠਿੰਡੇ ਦੇ ਦੇਖ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਸਾਰੇ ਆਪਦਾ ਏਰੀਏ ਦੇ ਕਿਹੜੀ ਤੁਹਾਡੀ ਬਿਮਾਰੀ ਹੈ, ਕਿਹੜੇ ਹਸਪੀਟਲ ਤੁਸੀਂ ਇਲਾਜ ਕਰਾਉਣਾ ਹੈ ਤੇ ਕਿੱਥੇ ਤੁਹਾਡਾ ਕਾਰਡ ਚੱਲੂਗਾ, ਉਹ ਸਾਰਾ ਤੁਸੀਂ ਘਰ ਬੈਠੇ ਆਪਦੇ ਫੋਨ ਤੇ ਦੇਖ ਸਕਦੇ ਹੋ। ਜਲਦਬਾਜ਼ੀ ਨਾ ਕੀਤੀ ਜਾਵੇ, ਸਭ ਨੂੰ ਇਹ ਸਲਿੱਪ ਮਿਲੂਗੀ, ਘਰ ਘਰ ਆ ਕੇ ਸਲਿੱਪ ਮਿਲੂਗੀ। ਵੀਡੀਓ ਚੰਗੀ ਲੱਗੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਕੋਈ ਵੀ ਅਪਡੇਟ ਹੋਰ ਇਸ ਦੇ ਉੱਤੇ ਆਊਗਾ, ਕਦੋਂ ਤੁਹਾਡੇ ਏਰੀਆ ਦੇ ਵਿੱਚ ਕਾਰਡ ਬਣਨਗੇ, ਪੇਜ ਨੂੰ ਫੋਲੋ ਕਰ ਲਓ, ਆਪਾਂ ਵੀਡੀਓ ਅਪਡੇਟ ਕਰ ਦੇਵਾਂਗੇ। ਕਿੱਥੇ ਤੁਹਾਡੇ ਜਿੱਥੇ ਵੀ ਤੁਹਾਡੇ ਕਾਰਡ ਬਣਨਗੇ ਉਸ ਜਗ੍ਹਾ ਤੇ ਜਾ ਕੇ ਵੀ ਆਪਾਂ ਵੀਡੀਓ ਬਣਾਵਾਂਗੇ ਵੀ ਕਿਸ ਤਰੀਕੇ ਨਾਲ ਤੁਹਾਡਾ ਕਾਰਡ ਬਣਦੇ ਆ, ਤੇ ਸਾਰੀ ਜਾਣਕਾਰੀ ਤੁਹਾਨੂੰ ਇਸ ਪੇਜ ਦੇ ਉੱਤੇ ਮਿਲਦੀ ਰਹੂਗੀ। ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ।